ਜਦੋਂ ਵੇਖਿਆ ਹੰਕਾਰ ਤੇ ਬਣੇ ਛੱਡ ਗਿਆ ਪੂੜੇ। ਪਹੁੰਚ ਲਾਲੋ ਦੀ ਕੁੱਲੀ 'ਚ ਜਰਾਨੇ ਪਾਲੇ ਗੂੜੇ। ਇਹ ਜਦੋਂ ਟੱਪਿਆ ਮਲਕ ਭਾਗੋ ਹੱਦ ਵੇਖਿਆ, ਇਹ ਜਦੋਂ ਟੱਪਿਆ ਮਲਕ ਭਾਗੋ ਹੱਦ ਵੇਖਿਆ ਜੀ ਅਸੀਂ ਲਾਲੋ ਦੀ ਕੁੱਲੀ 'ਚ, ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਜੀ ਅਸੀਂ ਲਾਲੋ ਦੀ ਕੁੱਲੀ 'ਚ, ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਜੀ ਅਸੀਂ ਲਾਲੋ ਦੀ ਕੁੱਲੀ 'ਚ।
ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਜੀ ਅਸੀਂ ਲਾਲੋ ਦੀ ਕੁੱਲੀ 'ਚ, ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਜੀ ਅਸੀਂ ਲਾਲੋ ਦੀ ਕੁੱਲੀ 'ਚ।
ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਜੀ ਅਸੀਂ ਲਾਲੋ ਦੀ ਕੁੱਲੀ 'ਚ, ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਜੀ ਅਸੀਂ ਲਾਲੋ ਦੀ ਕੁੱਲੀ 'ਚ।
ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਜੀ ਅਸੀਂ ਲਾਲੋ ਦੀ ਕੁੱਲੀ 'ਚ, ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਜੀ ਅਸੀਂ ਲਾਲੋ ਦੀ ਕੁੱਲੀ 'ਚ।
ਇਹ ਜਦੋਂ ਲਾ ਕੇ ਤੇ ਸਮਾਧੀ ਤੰਨਾ ਜੱਟ ਬਹਿ ਗਿਆ, ਫਿਰ ਪੱਥਰਾਂ ਦੇ ਵਿੱਚੋਂ ਤੈਨੂੰ ਆਉਣਾ ਪੈ ਗਿਆ। ਜਦੋਂ ਲਾ ਕੇ ਤੇ ਸਮਾਧੀ ਤੰਨਾ ਜੱਟ ਬਹਿ ਗਿਆ, ਫਿਰ ਪੱਥਰਾਂ ਦੇ ਵਿੱਚੋਂ ਤੈਨੂੰ ਆਉਣਾ ਪੈ ਗਿਆ। ਜੱਟ ਧੱਕੇ ਨਾ ਚਰਾਉਂਦਾ ਤੈਥੋਂ ਵਗ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ, ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ।
ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ, ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ।
ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ, ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ।
ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ, ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ।
ਇਹ ਛੁਰੀ ਸਦਨੇ ਨੇ ਚੱਕੀ, ਫੇਰ ਤੂੰ ਵੀ ਗਿਆ ਡੋਲ। ਤੈਥੋਂ ਰਹਿ ਵੀ ਨਾ ਹੋਇਆ, ਪਿਆ ਬੱਕਰੇ ਚੋਂ ਬੋਲ। ਛੁਰੀ ਸਦਨੇ ਨੇ ਚੱਕੀ, ਫੇਰ ਤੂੰ ਵੀ ਗਿਆ ਡੋਲ। ਤੈਥੋਂ ਰਹਿ ਵੀ ਨਾ ਹੋਇਆ, ਗਿਆ ਬੱਕਰੇ ਚੋਂ ਬੋਲ। ਜਦੋਂ ਸਦਨਾ ਕਸਾਈ ਡੱਗ ਮੱਗ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ, ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ।
ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ, ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ।
ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ, ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ।
ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ, ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ।
ਪਹੁੰਚ ਕੁੱਲੀ ਵਿੱਚ ਖਾਦੇ ਜੂਠੇ ਬੀਲਣੀ ਦੇ ਬੇਰ, ਕਿਤੇ ਤੰਦਲਾਂ ਦੇ ਉੱਤੇ ਤੁਸੀਂ ਸੁੱਟ ਬਹਿ ਗਏ ਲੇਰ। ਪਹੁੰਚ ਕੁੱਲੀ ਵਿੱਚ ਖਾਦੇ ਜੂਠੇ ਪੀਲਣੀ ਦੇ ਬੇਰ, ਕਿਤੇ ਤੰਦਲਾਂ ਦੇ ਉੱਤੇ ਤੁਸੀਂ ਸੁੱਟ ਬਹਿ ਗਏ ਲੇਰ। ਤੇਰਾ ਘਰੇ ਮੈਂ ਗਰੀਬਾਂ ਪਿਆ ਪੱਗ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ, ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ।
ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ, ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ।
ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ, ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ।
ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ, ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ।
ਇਹ ਦਿੱਤੀ ਸੱਚ ਦੀ ਆਵਾਜ਼ ਨਹੀਂਓ ਪੌਰਾ ਘਬਰਾਏ, ਤੁਸੀਂ ਤਵੀਆਂ ਗਰਮ ਉੱਤੇ ਚੌਂਕੜੇ ਲਗਾਏ। ਦਿੱਤੀ ਸੱਚ ਦੀ ਆਵਾਜ਼ ਨਹੀਂਓ ਪੋਰਾ ਘਬਰਾਏ, ਤੁਸੀਂ ਤਵੀਆਂ ਗਰਮ ਉੱਤੇ ਚੌਂਕੜੇ ਲਗਾਏ। ਮੈਂ ਕੱਲੇ ਨੇ ਨਹੀਂ ਜੀ ਸਾਰੇ ਜੱਗ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ, ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਏ ਅਸੀਂ ਲਾਲੋ ਦੀ ਕੁੱਲੀ 'ਚ।
ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ। ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ।
ਏ ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ। ਲਾਲੋ ਦੀ ਕੁੱਲੀ 'ਚ ਬੈਠਾ ਰੱਬ ਦੇਖਿਆ ਅਸੀਂ ਲਾਲੋ ਦੀ ਕੁੱਲੀ 'ਚ।
ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ। ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ।
ਇਹ ਪਾਲ ਸ਼ਮਲਾ ਕੀ ਜਾਣੇ ਤੇਰੇ ਚੋਜ ਨੇ ਅਲਾਹੀ, ਸੇਜ ਸੂਲਾਂ ਦੀ ਵਿਛਾ ਕੇ ਸੌਂ ਗਿਆ ਦੁਨੀਆ ਦਾ ਮਾਹੀ। ਪਾਲ ਸ਼ਮਲਾ ਕੀ ਜਾਣੇ ਤੇਰੇ ਚੋਜ ਨੇ ਅਲਾਹੀ, ਸੇਜ ਸੂਲਾਂ ਦੀ ਵਿਛਾ ਕੇ ਸੌਂ ਗਿਆ ਦੁਨੀਆ ਦਾ ਮਾਹੀ। ਹੋਇਆ ਸਾਰੇ ਪਰਿਵਾਰ ਤੋਂ ਅਲੱਗ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ। ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ।
ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ। ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ।
ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ। ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ।
ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ। ਲਾਲੋ ਦੀ ਕੁੱਲੀ 'ਚ ਬੈਠਾ ਰੱਬ ਵੇਖਿਆ ਅਸੀਂ ਲਾਲੋ ਦੀ ਕੁੱਲੀ 'ਚ।